ਸੀਗੇ ਤੇ ਉਹਨੇ ਇੱਕ ਲੈਤਾ ਸੀ ਜਿਹੜਾ ਭੰਨਣ ਵੇਲੇ, ਜਿਹੜਾ ਦਾ ਸਿਸਟਮ ਸੀ ਭੰਨਣ ਵੇਲੇ ਉਹਨੇ ਤੇ ਭੰਨਣ ਵੇਲੇ ਸੱਟ ਮਾਰੀ, ਜਾਣ ਦਾ ਭਾਵ ਵੀ ਜਿਹੜਾ ਖਰੋਟ ਆ ਉਹ ਸਾਰਾ ਹੀ ਟੁੱਟ ਗਿਆ ਤੇ ਮੰਨ ਕੇ ਕੱਢਣਾ ਵੀ ਔਖਾ ਹੁੰਦਾ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਨਾ, ਵੀ ਤੁਸੀਂ ਪਹਿਲਾਂ ਵੀ ਉਹ ਕਰਦੇ ਹੁੰਦੇ ਹੋ ਵੀ ਇਹ ਕੱਢਣਾ ਔਖਾ ਹੋ ਜਾਂਦਾ। ਤੇ ਮੈਂ ਜਿਹੜਾ ਆਪਣਾ ਭਰਾ ਸੀ ਰਾਜਸਥਾਨੀ, ਜਿਵੇਂ ਹੁਣ ਉਹ ਦੇਖ ਲਓ ਸਾਰਾ ਭੰਨਿਆ ਗਿਆ, ਇਹ ਆਹ ਸਾਰਾ ਭੰਨਿਆ ਗਿਆ, ਵੀ ਹੌਲੀ ਹੌਲੀ ਆਪਾਂ ਨੂੰ ਇਹ ਚੁੱਕਣਾ ਜਿਹਾ ਪੈਣਾ। ਮੈਂ ਭਰਾ ਨੂੰ ਇਹ ਗੱਲ ਕਹੀ ਸੀ ਵੀ ਬਾਈ ਯਾਰ ਤੁਹਾਨੂੰ ਦੱਸੋ ਨਾ, ਤਰੀਕਾ ਵੀ ਦੱਸੋ ਵੀ ਕਿਵੇਂ ਭੰਨਦੇ ਹੁੰਦੇ ਨੇ। ਬਾਈ ਜਦੋਂ ਸਾਨੂੰ ਅਸੀਂ ਭੰਨਦੇ ਆ ਯਾਰ, ਉਹ ਸਾਥੋਂ ਗਿਰੀ ਨਹੀਂ ਭੰਨੀ ਜਾਂਦੀ ਇਹ। ਤੁਸੀਂ ਮਾੜਾ ਜਿਹਾ ਭੰਨ ਕੇ ਵੀ ਤਰੀਕਾ ਦੱਸਿਆ ਕਰੋ। ਅੱਛਾ ਐਦਾਂ ਲੈ ਵੀ ਸਾਰਾ ਜਿਹੜਾ ਖਰੋਟ ਆ ਨਾ ਬਾਈ ਨੇ ਆਪਾਂ ਨੂੰ ਦਿਖਾਇਆ ਹਨਾ, ਆ ਸਾਰੇ ਦਾ ਸਾਰਾ ਆਇਆ ਹੋਇਆ ਅੱਛਾ ਹੁਣ ਤੂੰ ਦੱਸ ਬਾਈ ਮੈਨੂੰ ਤਰੀਕੇ ਨਾਲ ਵੀ ਸੱਟ ਇਹਦੀ ਪਹਿਲੀਆਂ ਕਿਵੇਂ ਮਾਰੇ?
ਹਾਂ, ਇਹ ਤਰੀਕੇ ਨਾਲ ਨਿਕਲਦਾ। ਇਹ ਇੱਥੇ ਇਹ ਜੋੜ ਤੇ ਨਾ ਮਾਰੇ, ਇੱਥੇ ਆ ਵਿਚਾਲੇ ਮਾਰੇ ਇਹਦੇ
ਜੋੜ ਤੋਂ। ਅੱਛਾ ਵੀ ਇੱਕ ਮਿੰਟ, ਅੱਛਾ ਵੀ ਲੈ ਵੀ ਦੋਸਤੋ ਦੁਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਸੱਟ ਆ ਜਿਹੜੀ ਆਪਾਂ ਇੱਥੋਂ ਮਾਰਦੇ ਆ, ਇੱਥੋਂ ਨਾ ਮਾਰੋ, ਸੱਟ ਇੱਥੋਂ ਮਾਰੋ।
ਇੱਥੇ ਮਾਰੇ, ਇੱਥੇ ਮਾਰੇ, ਹਾਂ ਇੱਥੇ ਜੋੜ ਤੇ, ਇਹਦੇ ਉਲਟ ਪਾਸੇ ਹੁੰਦੀ ਗਿਰੀ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਆ ਦੇਖ, ਇਹਦੇ ਵਿਚਾਲੇ ਆ ਗਈ ਨਾ ਗਿਰੀ, ਆਪਾਂ ਇੱਥੋਂ ਤੋੜ ਦਿੰਦੇ ਫਿਰ ਆਹ ਵਿਚਾਲੇ ਰਹਿ ਜਾਂਦਾ।
ਅੱਛਾ ਅੱਛਾ ਬਾਈ, ਅੱਛਾ ਲੈ ਵੀ ਇਹਦੇ ਸੱਟ।
ਹਾਂ,
ਅੱਛਾ ਤੁਸੀਂ ਦੱਸਿਓ ਵੀ ਕਿਵੇਂ ਮਾਰਨੀ ਇਹ। ਐਦਾਂ ਸੱਟ ਮਾਰੋ ਜੇ ਤਾਹਾਂ ਧਰ ਕੇ, ਜਦੋਂ ਐਂ ਫੁੱਟ ਗਿਆ ਇਹ ਤੇ ਆਹ ਦੇਖੋ ਸਾਰੀ ਦੀ ਸਾਰੀ ਜਿਹੜੀ ਗਿਰੀ ਆ ਆਪਣੀ ਉਹ ਬਾਹਰ ਆਊਗੀ।
ਐ ਬਾਹਰ ਆ ਜਾਂਦੇ, ਇਹ ਵਿਚਾ ਵਿਚਾਲੇ ਹੁੰਦੀ ਨਾ।
ਕਹਿਣ ਦਾ ਭਾਵ ਵਿਚਾਲੇ ਹੁੰਦੀ ਆ, ਜਿਵੇਂ ਆਹ ਸਾਰਾ ਫੁੱਟ ਗਿਆ, ਇਹਨੂੰ ਸਾਈਡ ਤੋਂ ਐ ਸਾਈਡ ਤੋਂ ਸੱਟ ਮਾਰਿਓ।
ਹਾਂ ਹਾਂ, ਇੱਥੇ ਮਾਰਾਂਗੇ ਆਦਾ ਗਿਰੀ ਤੋਂ ਆ ਵਿਚਾਲੇ ਟੁੱਟ ਗਈ ਆ।
ਠੀਕ।